ਅਸੀਂ ਇੱਥੇ ਜਦੋਂ ਗਿਆਰਾਂ ਤਰੀਕ ਨੂੰ ਹੜ੍ਹ ਆਇਆ ਸੀ, ਉਦੋਂ ਅਗਲੇ ਦਿਨ ਹੀ ਸਾਡੀ ਟੀਮ ਇੱਥੇ ਪਹੁੰਚ ਗਈ ਸੀ ਤੇ ਉਦੋਂ ਤੋਂ ਹੀ ਸਾਡੀਆਂ ਨਿਰੰਤਰ ਸੇਵਾਵਾਂ ਜਿਹੜੀਆਂ ਇੱਥੇ ਜਾਰੀ ਨੇ। ਦਸ ਮੈਂਬਰ ਜਿਹੜੀ ਟੀਮ ਦੇ ਆ, ਦੋ ਟੀਮਾਂ 'ਚ ਅਸੀਂ ਇੱਥੇ ਕੰਮ ਕਰ ਰਹੇ ਹਾਂ। ਸਭ ਤੋਂ ਪਹਿਲਾਂ ਰੈਸਕਿਊ ਕੀਤਾ, ਉਹ ਤੋਂ ਬਾਅਦ ਜਿਹੜੀਆਂ ਲੋੜੀਂਦੀਆਂ ਕੋਈ ਵੀ ਚੀਜ਼ਾਂ, ਜਿੱਦਾਂ ਪਰਿਵਾਰ ਦੀਆਂ ਕੋਈ ਰਿਕੁਐਸਟ ਆਉਂਦੀਆਂ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਅਸੀਂ ਉਹ ਚੀਜ਼ਾਂ ਤੁਰੰਤ ਹੀ ਲੈ ਕੇ ਉਹਨਾਂ ਨੂੰ ਦਿੰਦੇ ਹਾਂ। ਜੇ ਬਾਈਕਾਂ ਦੀ ਗੱਲ ਕਰੀਏ ਤੇ ਬਹੁਤ ਜਿਹੜਾ ਹੀ ਬੋਰ ਖਰਾਬ ਹੋ ਗਏ, ਪੀਣ ਵਾਲਾ ਪਾਣੀ ਨਹੀਂ ਉਹਨਾਂ ਕੋਲ ਰਿਹਾ, ਉਹਨਾਂ ਨੂੰ ਪਾਣੀ ਪਹੁੰਚਾਉਣਾ। ਸਕੂਲੋਂ ਜਿੱਦਾਂ ਹੁਣ ਸਕੂਲ ਲੱਗ ਗਏ ਆ, ਸਵੇਰੇ ਬੱਚਿਆਂ ਨੂੰ ਸਾਡੀ ਟੀਮ ਇਹਨਾਂ ਪਿੰਡਾਂ ਤੋਂ ਲੈ ਕੇ ਇੱਥੇ ਲੈ ਕੇ ਆਉਂਦੀ ਆ, ਫਿਰ ਉਹ ਸਕੂਲੇ ਜਾਂਦੇ ਆ, ਸ਼ਾਮਾਂ ਨੂੰ ਫਿਰ ਉਹਨਾਂ ਨੂੰ ਘਰੇ ਛੱਡ ਕੇ ਆਉਣਾ।
ਅੱਛਾ, ਇਹ ਬੋਟ ਦੇ ਉੱਤੇ ਹੋ ਰਿਹਾ ਜੀ?
ਹਾਂਜੀ, ਇਹ ਸਾਰਾ ਬੋਟ 'ਤੇ ਹੋ ਰਿਹਾ।
ਕਿੰਨੀਆਂ ਬੋਟਸ ਲਗਾਈਆਂ ਹੋਈਆਂ?
ਦੋ ਬੋਟ ਸਾਡੀਆਂ ਇੱਥੇ ਚੱਲਦੀਆਂ ਜੀ।
ਤੇ ਕਿੰਨੇ ਬੱਚੇ ਹੁੰਦੇ ਜੀ?
ਬੱਚੇ ਦਸ ਵੀਹ ਬੱਚੇ ਇਸ ਪਿੰਡ ਤੋਂ, ਦੂਸਰੇ ਪਿੰਡ ਤੋਂ, ਇੱਦਾਂ ਜਿੱਦਾਂ ਜਿੱਦਾਂ ਵੀ ਉਹਨਾਂ ਦੇ ਸਾਡੇ ਕੋਲੋਂ ਨੇ। ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਅਸੀਂ ਇੱਕ ਸਾਲ ਇੱਥੇ ਕੰਮ ਕੀਤਾ ਸੀ ਬੰਨਾਂ 'ਤੇ, ਪੰਤਾਲੀ ਕਿਲੋਮੀਟਰ ਬੰਨ੍ਹ ਦੀ ਰਿਪੇਅਰ ਕੀਤੀ ਸੀ ਇਹ ਦੋਵਾਂ ਸਾਈਡਾਂ ਦੇ ਦਰਿਆ ਦੀ।
Voice_of_punjab 'ਚ ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਦੁਨੀਆ ਦੇ ਵਿੱਚ ਕਿਤੇ ਵੀ ਆਪਦਾ ਆਏ ਤੇ ਸਭ ਤੋਂ ਪਹਿਲਾਂ ਇੱਕ ਸੰਸਥਾ ਅੱਗੇ ਆਉਂਦੀ ਹੈ, ਉਹ ਹੈ Khalsa Aid. ਹੁਣ ਸੁਲਤਾਨਪੁਰ ਲੋਧੀ ਵਿੱਚ ਪਿਛਲੇ ਛੇ ਦਿਨ ਤੋਂ ਹੜ੍ਹ ਆਏ ਨੇ ਤੇ ਇੱਥੇ ਵੀ Khalsa Aid ਉਸੇ ਦਿਨ ਤੋਂ ਜੁੜੀ ਹੋਈ ਹੈ। ਅਸੀਂ ਗੱਲਬਾਤ ਕਰ ਲੈਂਦੇ ਹਾਂ ਦਵਿੰਦਰ ਸਿੰਘ ਜੀ ਨਾਲ, Khalsa Aid ਦੇ ਰਿਪਰੈਜ਼ੈਂਟੇਟਿਵ ਹੈ। ਅ, ਕਦੋਂ ਤੋਂ ਤੁਸੀਂ ਇੱਥੇ ਆਏ ਹੋਏ ਹੋ?
ਅਸੀਂ ਇੱਥੇ ਜਦੋਂ ਗਿਆਰਾਂ ਤਰੀਕ ਨੂੰ ਹੜ੍ਹ ਆਇਆ ਸੀ, ਉਦੋਂ ਅਗਲੇ ਦਿਨ ਹੀ ਸਾਡੀ ਟੀਮ ਇੱਥੇ ਪਹੁੰਚ ਗਈ ਸੀ ਤੇ ਉਦੋਂ ਤੋਂ ਹੀ ਸਾਡੀਆਂ ਨਿਰੰਤਰ ਸੇਵਾਵਾਂ ਜਿਹੜੀਆਂ ਇੱਥੇ ਜਾਰੀ ਨੇ। ਦਸ ਮੈਂਬਰ ਜਿਹੜੀ ਟੀਮ ਦੇ ਆ, ਦੋ ਟੀਮਾਂ 'ਚ ਅਸੀਂ ਇੱਥੇ ਕੰਮ ਕਰ ਰਹੇ ਹਾਂ। ਜਿਹੜੇ ਡੇਢ ਦਰਜਨ ਤੋਂ ਵੱਧ ਪਿੰਡ ਜਿਹੜੇ ਪਾਣੀ 'ਚ ਘਿਰੇ ਆ, ਪਲੱਸ ਬੈਕਾਂ ਵਾ, ਉਹਨਾਂ ਹਰ ਇੱਕ ਥਾਂ 'ਤੇ ਜਾ ਕੇ ਜੋ ਜੋ ਉਹਨਾਂ ਪਰਿਵਾਰਾਂ ਦੀਆਂ ਜ਼ਰੂਰਤ ਆ, ਉਹਦੇ ਹਿਸਾਬ ਦੇ ਨਾਲ ਅਸੀਂ ਉਹਨਾਂ ਨੂੰ ਸਮਾਨ ਪਹੁੰਚਾ ਰਹੇ ਹਾਂ। ਕਿਸੇ ਨੂੰ ਰੈਸਕਿਊ ਕਰਕੇ ਬਾਹਰ ਲਿਆਉਣਾ ਵਾ, ਪਹਿਲੇ ਦੋ ਦਿਨ 'ਤੇ ਰੈਸਕਿਊ ਦਾ ਚੱਲਦਾ ਰਿਹਾ, ਪਸ਼ੂਆਂ ਦਾ ਰੈਸਕਿਊ ਕੀਤਾ, ਜਿਹੜੀ ਜ਼ਿਮੀਂਦਾਰਾਂ ਦੀ ਮਸ਼ੀਨਰੀ, ਮਹਿੰਗੇ ਟਰੈਕਟਰ, ਟਰਾਲੀਆਂ ਉਹ ਕੱਢ ਕੇ ਬਾਹਰ ਲਿਆਂਦੇ ਆ। ਫਿਰ ਡਾਕਟਰਾਂ ਦੀ ਟੀਮ ਲਿਆ ਕੇ, ਕਿਉਂਕਿ ਜਿਹੜੇ ਘਰਾਂ 'ਚ ਪਾਣੀ ਬਹੁਤ ਘੱਟ ਵੜਿਆ ਵਾ, ਜਿਹੜੇ ਪਸ਼ੂਆਂ ਦਾ ਵਾੜਾ ਨੀਵਾਂ ਹੁੰਦਾ ਵਾ, ਉਹਦੇ ਵਿੱਚ ਪਾਣੀ ਵੜਨ ਕਰਕੇ ਪਸ਼ੂ ਜਿਹੜੇ ਸੀ ਉਹ ਪਾਣੀ 'ਚ ਖਲੋਤੇ ਸੀ। ਜਿਹੜੀਆਂ ਉਹਨਾਂ ਨੂੰ ਬਿਮਾਰੀਆਂ ਆਉਣ ਵਾਲੀਆਂ ਸੀ, ਉਹਨਾਂ ਦੀ ਰੋਕਥਾਮ ਵਾਸਤੇ ਉਹਨਾਂ ਦੀ ਇੱਕ ਟੀਮ ਲਿਆ ਕੇ ਇਲਾਜ ਕਰਾਇਆ ਵਾ।
ਅੱਛਾ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤੇ ਕਿੰਨੇ ਮੈਂਬਰ ਲੱਗੇ ਨੇ, ਕੀ ਕੀ ਹੁਣ ਤੱਕ ਤੁਸੀਂ ਸਮਾਨ ਦੀ ਸਮੱਗਰੀ ਜਿਹੜੀ ਵੰਡ ਚੁੱਕੇ ਹੋ?
ਸਮੱਗਰੀ ਜਿਹੜੀ ਸਭ ਤੋਂ ਪਹਿਲਾਂ ਰੈਸਕਿਊ ਕੀਤਾ, ਉਹ ਤੋਂ ਬਾਅਦ ਜਿਹੜੀਆਂ ਲੋੜੀਂਦੀਆਂ ਕੋਈ ਵੀ ਚੀਜ਼ਾਂ, ਜਿੱਦਾਂ ਪਰਿਵਾਰ ਦੀਆਂ ਕੋਈ ਰਿਕੁਐਸਟ ਆਉਂਦੀਆਂ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਅਸੀਂ ਉਹ ਚੀਜ਼ਾਂ ਤੁਰੰਤ ਹੀ ਲੈ ਕੇ ਉਹਨਾਂ ਨੂੰ ਦਿੰਦੇ ਹਾਂ। ਜੇ ਬਾਈਕਾਂ ਦੀ ਗੱਲ ਕਰੀਏ ਤੇ ਬਹੁਤ ਜਿਹੜਾ ਹੀ ਬੋਰ ਖਰਾਬ ਹੋ ਗਏ, ਪੀਣ ਵਾਲਾ ਪਾਣੀ ਨਹੀਂ ਉਹਨਾਂ ਕੋਲ ਰਿਹਾ, ਉਹਨਾਂ ਨੂੰ ਪਾਣੀ ਪਹੁੰਚਾਉਣਾ। ਸਕੂਲੋਂ ਜਿੱਦਾਂ ਹੁਣ ਸਕੂਲ ਲੱਗ ਗਏ ਆ, ਸਵੇਰੇ ਬੱਚਿਆਂ ਨੂੰ ਸਾਡੀ ਟੀਮ ਇਹਨਾਂ ਪਿੰਡਾਂ ਤੋਂ ਲੈ ਕੇ ਇੱਥੇ ਲੈ ਕੇ ਆਉਂਦੀ ਆ, ਫਿਰ ਉਹ ਸਕੂਲੇ ਜਾਂਦੇ ਆ, ਸ਼ਾਮਾਂ ਨੂੰ ਫਿਰ ਉਹਨਾਂ ਨੂੰ ਘਰੇ ਛੱਡ ਕੇ ਆਉਣਾ।
ਅੱਛਾ, ਇਹ ਬੋਟ ਦੇ ਉੱਤੇ ਹੋ ਰਿਹਾ ਜੀ?
ਹਾਂਜੀ, ਇਹ ਸਾਰਾ ਬੋਟ 'ਤੇ ਹੋ ਰਿਹਾ।
ਕਿੰਨੀਆਂ ਬੋਟਸ ਲਗਾਈਆਂ ਹੋਈਆਂ?
ਦੋ ਬੋਟ ਸਾਡੀਆਂ ਇੱਥੇ ਚੱਲਦੀਆਂ ਜੀ।
ਤੇ ਕਿੰਨੇ ਬੱਚੇ ਹੁੰਦੇ ਜੀ?
ਬੱਚੇ ਦਸ ਵੀਹ ਬੱਚੇ ਇਸ ਪਿੰਡ ਤੋਂ, ਦੂਸਰੇ ਪਿੰਡ ਤੋਂ, ਇੱਦਾਂ ਜਿੱਦਾਂ ਜਿੱਦਾਂ ਵੀ ਉਹਨਾਂ ਦੇ ਸਾਡੇ ਕੋਲੋਂ ਨੇ। ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਅਸੀਂ ਇੱਕ ਸਾਲ ਇੱਥੇ ਕੰਮ ਕੀਤਾ ਸੀ ਬੰਨਾਂ 'ਤੇ, ਪੰਤਾਲੀ ਕਿਲੋਮੀਟਰ ਬੰਨ੍ਹ ਦੀ ਰਿਪੇਅਰ ਕੀਤੀ ਸੀ ਇਹ ਦੋਵਾਂ ਸਾਈਡਾਂ ਦੇ ਦਰਿਆ ਦੀ। ਇਸ ਕਰਕੇ ਸਾਡੀ ਜਿਹੜੀ ਟੀਮ ਆ ਉਹ ਪਿਛਲੇ ਸਾਲ ਦੀ ਇੱਥੇ ਵਿਚਰਦੀ ਆ, ਸਾਰਿਆਂ ਕੋਲ ਨੰਬਰ ਹੈਗੇ ਆ। ਜਿੱਦਾਂ ਉਹਨਾਂ ਦੇ ਪਰਿਵਾਰਾਂ ਦੇ ਫੋਨ ਆਉਂਦੇ ਆ, ਫਿਰ ਸਾਡੀ ਟੀਮ ਉਹਨਾਂ ਦੇ ਘਰੋਂ ਘਰੀ ਪਹੁੰਚ ਕੇ ਉਹਨਾਂ ਦੇ ਬੱਚਿਆਂ ਨੂੰ ਲਿਆਉਣਾ ਜਾਂ ਕਿਸੇ ਨੂੰ ਹੋਰ ਲੋੜੀਂਦੀ ਚੀਜ਼ ਦੀ ਲੋੜ ਹੈ ਤਾਂ ਉਹ ਲੈ ਕੇ ਜਾਂਦੀ ਹੈ।
ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਿਛਲੇ ਸਾਲ ਵੀ ਬੰਨ ਲਗਾਇਆ ਸੀ, ਕੀ ਕਾਰਨ ਹੈ ਕਿ ਬਾਰ-ਬਾਰ ਪਾਣੀ ਆਉਂਦਾ, ਕਿ ਪੱਕਾ ਹੱਲ ਨਹੀਂ ਹੋ ਸਕਦਾ ਇਹਦਾ?
ਦੇਖੋ, ਪੱਕਾ ਹੱਲ ਤੇ ਹੋ ਸਕਦਾ ਇਹਨਾਂ ਦਾ, ਬੰਨਾਂ ਦੀ ਟਾਈਮ ਟੂ ਟਾਈਮ ਇਹਨਾਂ ਦਰਿਆਵਾਂ ਦੀ ਖਲਾਈ ਹੋਵੇ, ਦਰਿਆ ਨੂੰ ਜਿਹੜਾ ਦਰਿਆ ਦਾ ਰੂਪ ਦਈਏ ਤੇ ਇਹਦਾ ਹੱਲ ਆ। ਹੁਣ ਇੱਥੇ ਪੈਲੀਆਂ ਨਾਲੋਂ ਉੱਚੇ ਦਰਿਆ ਵਾ, ਉਹਦੇ ਕਰਕੇ ਜਿਹੜੇ ਆ ਬੰਨ੍ਹ ਕੀ ਆਪਾਂ ਕਿੰਨਾ ਕੁ ਉੱਚੇ ਲਾ ਲਾਂਗੇ। ਉਹ ਤੇ ਬੰਨ੍ਹ ਤੇ ਜਦੋਂ ਪਾਣੀ ਦਾ ਪ੍ਰੈਸ਼ਰ ਵਧਣਾ, ਬੰਨ੍ਹ ਨੇ ਟੁੱਟਣਾ ਹੀ ਟੁੱਟਣਾ। ਉਹ ਤੇ ਇੱਕ ਅਸੀਂ ਇਹਨਾਂ ਦੀ ਰਿਪੇਅਰ ਕਰਕੇ ਤਾਂ ਕਿ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਨਾ ਮੁਸ਼ਕਲ ਆਵੇ। ਪਰ ਹੁਣ ਜਦੋਂ ਪਾਣੀ ਦਾ ਪੱਧਰ ਵੱਧ ਗਿਆ, ਦਰਿਆ ਦੀ ਖਲਾਈ ਨਹੀਂ ਹੋਈ, ਅੱਗੋਂ ਪਾਣੀ ਪੂਰਾ ਛੱਡਿਆ ਨਹੀਂ ਗਿਆ, ਰਿਲੀਜ਼ ਨਹੀਂ ਕੀਤਾ ਜਿੰਨਾ ਪਿੱਛੋਂ ਆਉਂਦਾ ਵਾ, ਉਹਦੇ ਕਰਕੇ ਜਿਹੜਾ ਉਹਨੇ ਫਿਰ ਪਾਣੀ ਨੇ ਕਿਸੇ ਪਾਸੇ ਤੇ ਜਾਣਾ ਹੀ ਆ।
ਅੱਛਾ, ਇਹ Khalsa Aid ਵੱਲੋਂ ਹੁਣ ਤੱਕ ਕਿੰਨੀ ਰੈਸਕਿਊ ਕਰ ਦਿੱਤੀ ਗਈ, ਕਿੰਨੀ ਕੁ ਸਮੱਗਰੀ ਵੰਡ ਦਿੱਤੀ ਗਈ ਹੈ?
Khalsa Aid ਵੱਲੋਂ ਪਹਿਲੇ ਦਿਨਾਂ ਦੇ ਵਿੱਚ ਜਿਹੜੇ ਆ ਦੋ ਦਿਨ 'ਤੇ ਸੈਂਕੜੇ ਪਰਿਵਾਰਾਂ ਨੂੰ ਅਸੀਂ ਰੈਸਕਿਊ ਕਰਕੇ ਬਾਹਰ ਲਿਆਂਦਾ ਵਾ। ਉਸ ਤੋਂ ਅਗਲੇ ਦਿਨ ਜਦੋਂ ਦੁਬਾਰਾ ਇੱਧਰ ਬੰਨ੍ਹ ਦੁਬਾਰਾ ਟੁੱਟਾ ਵਾ, ਇਹ ਤੋਂ ਦੋ ਦਿਨ ਪਹਿਲਾਂ ਬੰਨ੍ਹ ਟੁੱਟਾ ਸੀ, ਉਦੋਂ ਅਸੀਂ ਇਹਨਾਂ ਜਿਹੜੇ ਪਸ਼ੂ ਸੀ, ਪਹਿਲਾਂ ਸਾਰਾ ਕੁਛ ਉੱਥੇ ਸੀ, ਉਹ ਬੰਨ੍ਹ ਟੁੱਟਣ ਦੇ ਨਾਲ ਇੱਥੇ ਪਾਣੀ ਦਾ ਪੱਧਰ ਵਧਣ ਦਾ ਖਤਰਾ ਸੀ। ਉਦੋਂ ਅਸੀਂ ਪਸ਼ੂਆਂ ਦਾ ਰੈਸਕਿਊ ਕੀਤਾ ਵਾ, ਮਸ਼ੀਨਰੀ ਦਾ ਰੈਸਕਿਊ ਕੀਤਾ ਵਾ ਅਤੇ ਹੋਰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਪਰਿਵਾਰਾਂ ਤੱਕ ਪਹੁੰਚੀਆਂ।
ਅੱਛਾ, ਤੁਹਾਨੂੰ ਕੀ ਲੱਗਦਾ ਜੇ ਇਸ ਤੋਂ ਬਾਅਦ ਹੋਰ ਪਾਣੀ ਨਾ ਆਵੇ ਤੇ ਕਿੰਨੇ ਦਿਨ ਤੱਕ ਇੱਥੇ ਹਾਲਾਤ ਜਿਹੜੇ ਸਮਾਨ ਹੋ ਜਾਣਗੇ?
ਦੇਖੋ, ਦੁਬਾਰਾ ਹਾਲਾਤ ਸਮਾਨ ਹੋਣ ਨੂੰ ਤਾਂ ਟਾਈਮ ਲੱਗੂਗਾ, ਜਿਹੜੀਆਂ ਅਸਲ ਮੁਸ਼ਕਲਾਂ ਉਹ ਤਾਂ ਹੁਣ ਸ਼ੁਰੂ ਹੋਣੀਆਂ ਵਾ। ਪਾਣੀ ਆਇਆ ਅਤੇ ਆਪਾਂ ਇੱਥੇ ਆਏ ਹਾਂ, ਬਹੁਤ ਹੋਰ ਵੀ ਸੰਸਥਾਵਾਂ ਜਾਂ ਬਹੁਤ ਆ ਰਹੇ ਨੇ, ਪਰ ਹੁਣ ਤੁਸੀਂ ਪਾਣੀ ਦੇ ਅੰਦਰ ਜਾ ਕੇ ਦੇਖੋਗੇ ਨਾ, ਪਾਣੀ ਸਮੈਲ ਆਉਣ ਲੱਗ ਪਈ ਆ। ਇਹਦੇ 'ਚ ਹਜ਼ਾਰਾਂ ਜੀਵ ਜੰਤੂ ਅਤੇ ਜਿਹੜਾ ਝੋਨਾ ਵਾ, ਝੋਨੇ ਦੀ ਫਸਲ ਪੱਕਣ 'ਤੇ ਆਈ ਸੀ, ਉਹ ਵਿੱਚੇ ਗਲ ਗਈ ਆ। ਹੁਣ ਬਿਮਾਰੀਆਂ ਦਾ ਜਿਹੜਾ ਸ਼ੁਰੂ ਹੋਣਾ ਵਾ, ਉਹਦੇ 'ਚ ਇਨਸਾਨਾਂ ਦੀਆਂ ਬਿਮਾਰੀਆਂ ਵੀ, ਪਸ਼ੂਆਂ ਦੀਆਂ ਬਿਮਾਰੀਆਂ ਵੀ ਆਉਣਗੀਆਂ। ਇਸ ਤੋਂ ਬਾਅਦ ਜਿਹੜੇ ਸਾਡੀ ਸੈਕਿੰਡ ਹੋਊਗਾ, ਇੱਥੇ ਮੈਡੀਕਲ ਵੱਧ ਤੋਂ ਵੱਧ ਕੈਂਪ ਲਾਏ ਜਾਣਗੇ ਪਾਣੀ ਨੂੰ ਕੱਢਣ ਵਾਸਤੇ। ਕੱਲ੍ਹ ਨੂੰ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਫੋਗਿੰਗ ਮਸ਼ੀਨ ਦਾ ਕਰਨਾ ਵਾ ਤਾਂ ਕਿ ਜਿਹੜਾ ਮੱਛਰ ਪੈਦਾ ਹੋਣ ਦੇ ਨਾਲ ਨਾਲ ਹੀ ਉਹਨੂੰ ਖਤਮ ਕੀਤਾ ਜਾਵੇ, ਇਹ ਬਿਮਾਰੀਆਂ ਨਾ ਆ ਸਕਣ।
ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਪਾਣੀ ਉਤਰ ਜਾਂਦਾ, ਸਾਰੀਆਂ ਸੰਸਥਾਵਾਂ ਆਪ ਚੱਲ ਜਾਂਦੀਆਂ, ਲਗਭਗ ਜੋ ਲੱਗ ਰਿਹਾ ਅੱਠ ਦਸ ਦਿਨ ਦੇ ਵਿੱਚ ਇਹ ਸਾਫ਼ ਸਹੀ ਹੋ ਜਾਏਗਾ। ਤੇ ਤੁਸੀਂ ਕਿੰਨੇ ਦਿਨ ਤੱਕ ਇੱਥੇ ਰਹੋਗੇ?
ਅਸੀਂ ਦੇਖੋ ਅਜੇ ਇੱਥੇ ਹੀ ਹਾਂ, ਅਸੀਂ ਕਿਤੇ ਨਹੀਂ ਜਾਣਾ। ਪਿਛਲੀ ਵਾਰ ਮੈਂ ਤੁਹਾਨੂੰ ਦੱਸਿਆ ਸੀ, ਇੱਕ ਸਾਲ ਕੰਮ ਕੀਤਾ ਸੀ, ਜਦੋਂ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀ ਨਾ, ਅਸੀਂ ਇੱਕ ਸਾਲ ਪੂਰਾ ਕੰਮ ਉਹਨਾਂ 'ਤੇ ਕੀਤਾ। ਸੈਕਿੰਡ ਫੇਸ ਦੇ ਵਿੱਚ ਅਸੀਂ ਦੁਬਾਰਾ ਸ਼ੁਰੂ ਕੀਤਾ ਸੀ। ਇਹ ਤੇ ਫਸਟ ਫੇਸ ਆ, ਇਹ ਜਦੋਂ ਕੰਪਲੀਟ ਹੋ ਜਾਊਗਾ ਫਿਰ ਸੈਕਿੰਡ ਪਾਣੀ ਲੱਥਣ ਤੋਂ ਬਾਅਦ ਹੀ ਪਤਾ ਲੱਗਣਾ ਵਾ ਵੀ ਕਿਹੜੀਆਂ ਪੈਲੀਆਂ 'ਚ ਟਿੱਬੇ ਬਣ ਗਏ ਆ ਜਾਂ ਕਿਤੇ ਟੋਏ ਬਣ ਗਏ ਆ, ਕਿੱਦਾਂ ਵਾਹੁਣ ਯੋਗ ਹੁੰਦੀਆਂ। ਗਿਆਰਾਂ ਸੌ ਪਲੱਸ ਕਿੱਲਾ ਜਿਹੜਾ ਪਿਛਲੀ ਵਾਰ ਅਸੀਂ ਪੱਧਰਾ ਕਰਕੇ, ਉਹ ਛੇ ਛੇ ਫੁੱਟ ਰੇਤ ਸੀ, ਰੇਤ ਨੂੰ ਵਿੱਚੇ ਦੱਬ ਕੇ ਥੱਲਿਓਂ ਮਿੱਟੀ ਕੱਢ ਕੇ ਮਿੱਟੀ ਪੈਲੀਆਂ 'ਚ ਵਿਛਾ ਕੇ ਬੀਜ, ਖਾਦਾਂ, ਸਪਰੇਆਂ ਸਾਰਾ ਕੁਝ ਦੇ ਕੇ ਜ਼ਿਮੀਂਦਾਰਾਂ ਦੀ ਫਸਲ ਬਚਾਈ ਸੀ, ਤਾਂ ਕਿ ਕਿਉਂਕਿ ਇਹ ਜਿਹੜੇ ਜ਼ਿਮੀਂਦਾਰ ਆ ਖੇਤੀ 'ਤੇ ਨਿਰਭਰ ਆ। ਇਹਨਾਂ ਜੇ ਕਿਸੇ ਦੀ ਦੋ ਕਿੱਲੇ, ਚਾਰ ਕਿੱਲੇ, ਦਸ ਕਿੱਲੇ ਆ, ਕਿੱਲਾ ਤੇ ਇੱਕ ਦੀ ਖੇਤੀ ਮਰ ਜੇ ਉਹ ਦੁਬਾਰਾ ਪੂਰੀ ਨਹੀਂ ਹੁੰਦੀ, ਪਰ ਜੇ ਸਾਰੀ ਰੁੜ ਗਈ ਕੀ ਕਰੂਗਾ?
ਅੱਛਾ, ਤੁਸੀਂ ਹੁਣ ਕੁਝ ਅਪੀਲ ਕਰਨਾ ਚਾਹੁੰਦੇ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਇਹੋ ਹੀ ਅਪੀਲ ਹੈ, ਸਾਡੀ ਪਹਿਲੇ ਦਿਨ ਤੋਂ ਅਪੀਲ ਹੈ ਵੀ ਜੇ Punjab 'ਚ ਕਿਤੇ ਵੀ ਕਿਤੇ ਕੁਦਰਤੀ ਆਫਤ ਆਉਂਦੀ ਹੈ ਤੇ Punjabi ਸਭ ਤੋਂ ਮੂਹਰੇ ਹੋ ਕੇ ਆਉਂਦੇ ਨੇ। ਆਓ ਆਪਾਂ ਇਹਨਾਂ ਲੋਕਾਂ ਦਾ ਵੀ ਸਾਥ ਦਈਏ ਰਲ ਮਿਲ ਕੇ, ਤਾਂ ਕਿ ਇਹਨਾਂ ਨੂੰ ਦੁਬਾਰਾ ਉਹਨਾਂ ਹਾਲਾਤਾਂ 'ਤੇ ਲੈ ਕੇ ਆਈਏ।
ਜੀ, ਬਹੁਤ ਮਿਹਰਬਾਨੀ। ਸੋ ਅਸੀਂ ਗੱਲਬਾਤ ਕੀਤੀ Khalsa Aid ਦੇ ਦਵਿੰਦਰ ਸਿੰਘ ਜੀ ਨਾਲ ਤੇ ਇਹਨਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਵੀ ਇਹਨਾਂ ਨੇ ਲਗਭਗ ਇੱਕ ਸਾਲ ਕੰਮ ਕੀਤਾ ਤੇ ਹੁਣ ਵੀ ਹਾਲਾਤ ਜਿਸ ਤਰ੍ਹਾਂ ਦੇ ਲੱਗ ਰਹੇ ਆ, ਫਿਰ ਸਾਲ ਲੱਗਣ ਦਾ ਸਮਾਂ ਲੱਗ ਸਕਦਾ ਹੈ। ਜੋ ਜਦੋਂ ਤੱਕ ਇੱਥੇ ਹਾਲਾਤ ਸਮਾਨ ਨਹੀਂ ਹੁੰਦੇ, ਉਦੋਂ ਤੱਕ ਇਹ ਇੱਥੇ ਹੀ ਰਹਿਣਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਸੁਲਤਾਨਪੁਰ ਲੋਧੀ।